ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕਲਾਸ ਲੈ ਕੇ, ਤੇ ਆਪਣੀ ਕਲਾਸ ਨੰਬਰ ਹੈ ਜੀ ਛੇ, ਠੀਕ ਹੈ। ਇਸ ਤੋਂ ਪਹਿਲਾਂ ਪੰਜ ਕਲਾਸਾਂ ਹੋ ਚੁੱਕੀਆਂ, ਜੇ ਤੁਸੀਂ ਨਹੀਂ ਦੇਖੀ ਤਾਂ ਉਹ ਜ਼ਰੂਰ ਦੇਖ ਲਿਓ। ਤੇ ਹੁਣ ਆਪਣੀ ਇੱਕ ਹਜ਼ਾਰ ਕੁਐਸਚਨ ਵਾਲੀ ਸੀਰੀਜ਼ ਚੱਲ ਰਹੀ ਹੈ। ਤਾਂ ਸਾਰੇ ਜਣਾਂ ਨੂੰ ਮੇਰੀ ਆਹੀ ਬੇਨਤੀ ਹੈ ਕਿ ਜਿਹੜਾ ਵੀ ਤੁਸੀਂ ਕੁਐਸਚਨ ਦੇਖ ਰਹੇ ਹੋ, ਜੇ ਤੁਹਾਨੂੰ ਉਸ ਦਾ ਜਵਾਬ ਪਤਾ ਹੈ ਤਾਂ ਤੁਸੀਂ ਜ਼ਰੂਰ ਉਹਨੂੰ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਜੇ ਤੁਹਾਨੂੰ ਲੱਗਦਾ ਵੀ ਮੈਂ ਇਹਦਾ ਜਵਾਬ ਜਿਹੜਾ ਸੋਚ ਕੇ ਦੇ ਸਕਦਾ, ਤਾਂ ਥੋੜ੍ਹੀ ਦੇਰ ਤੁਸੀਂ ਵੀਡੀਓ ਰੋਕ ਲਿਆ ਕਰੋ। ਉਸ ਤੋਂ ਬਾਅਦ ਜਿਹੜਾ ਵੀ ਜਵਾਬ ਤੁਹਾਨੂੰ ਸਹੀ ਲੱਗੇ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ। ਇਸ ਦੇ ਨਾਲ ਹੌਲੀ ਹੌਲੀ ਚੀਜ਼ਾਂ ਜਿਹੜੀਆਂ ਤੁਹਾਨੂੰ ਯਾਦ ਹੋ ਜਾਏਗੀ, ਠੀਕ ਹੈ। ਚੁੱਪਚਾਪ ਨਾ ਬੈਠਿਆ ਕਰੋ, ਜ਼ਰੂਰ ਤੋਂ ਤੁਸੀਂ ਜਵਾਬ ਦੇਣ ਦੀ ਟਰਾਈ ਕਰਿਓ। ਤੇ ਬਾਕੀ ਆਪਣਾ ਜਿਹੜਾ ਫ੍ਰੀ ਵਾਲਾ ਗਰੁੱਪ ਹੈ Punjab group D official Telegram group, ਜੋ ਜੁਆਇਨ ਨਹੀਂ ਕਰਿਆ ਤਾਂ ਉਹ ਵੀ ਜੁਆਇਨ ਕਰ ਲਿਓ। ਉੱਥੇ ਫ੍ਰੀ ਆਫ ਕੋਸਟ ਡੇਲੀ ਤੁਹਾਨੂੰ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਉਸ ਦੇ ਕੁਐਸਚਨ ਹੁੰਦੇ ਆ ਬਾਈ, ਵੀਡੀਓ ਐਂਡ ਦੇ ਵਿੱਚ ਆਪਾਂ ਡੇਲੀ ਸੋਲਵ ਕਰਿਆ ਕਰਾਂਗੇ। ਸੋ ਚਲਦੇ ਆ ਫਿਰ ਅੱਜ ਦੇ ਪਹਿਲੇ ਕੁਐਸਚਨ ਵੱਲ, ਤੇ ਕੁਐਸਚਨ ਨੰਬਰ ਹੈ ਜੀ ਆਪਣਾ ਸੋਲਾਂ।
ਹੈ ਜੀ, ਕਿਹੜੇ ਸਾਲ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸਥਾਪਨਾ ਹੋਈ? Very very important question, I think last ਕਿਸੇ ਐਗਜ਼ਾਮ ਦੇ ਵਿੱਚ ਇਹ ਪੁੱਛਿਆ ਵੀ ਗਿਆ ਸੀ। ਤਾਂ ਦੱਸੋ ਇਸ ਦਾ ਸਹੀ ਜਵਾਬ ਕੀ ਹੋਏਗਾ? ਤੇ ਇਸ ਦੇ ਉੱਤੇ ਆਪਾਂ ਗੱਲ ਵੀ ਕਰਕੇ ਆਏ ਹਾਂ ਅੰਜੁਮਨ ਪੰਜਾਬ ਦੇ ਵਿੱਚ। ਤਾਂ ਸਹੀ ਜਵਾਬ ਕੀ ਹੋਏਗਾ? ਤੇ ਜੇ ਤੁਸੀਂ ਚੂਜ਼ ਕੀਤਾ ਆਪਸ਼ਨ ਬੀ ਅਠਾਰਾਂ ਸੌ ਬਿਆਸੀ, ਤਾਂ ਤੁਹਾਡਾ ਜਵਾਬ ਬਿਲਕੁਲ ਸਹੀ ਹੈ। ਆਪਣੀ ਜਿਹੜੀ ਯੂਨੀਵਰਸਿਟੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਸ ਦੀ ਸਥਾਪਨਾ ਹੁੰਦੀ ਜੀ ਅਠਾਰਾਂ ਸੌ ਬਿਆਸੀ ਨੂੰ, ਨਾਂ ਰੱਖਿਆ ਜਾਂਦਾ ਜੀ ਪੰਜਾਬ ਯੂਨੀਵਰਸਿਟੀ ਲਾਹੌਰ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਇੱਥੇ ਪੁੱਛਿਆ ਗਿਆ ਹੈ ਜੀ ਕਿਹੜਾ ਕਿਲਾ ਬਠਿੰਡੇ ਦੇ ਕਿਲੇ ਵਜੋਂ ਵੀ ਜਾਣਿਆ ਜਾਂਦਾ ਹੈ। ਕੁਝ ਆਪਸ਼ਨ ਇੱਥੇ ਕਿਲਿਆਂ ਦੇ ਲੱਗੇ ਹੋਏ ਆ, ਇਹਨਾਂ ਵਿੱਚੋਂ ਤੁਸੀਂ ਦੱਸਣਾ ਹੈ ਕਿ ਕਿਹੜਾ ਕਿਲਾ ਜਿਹੜਾ ਹੈ ਬਠਿੰਡੇ ਦੇ ਕਿਲੇ ਵਜੋਂ ਜਾਣਿਆ ਜਾਂਦਾ ਹੈ। ਸਿੰਪਲ ਭਾਸ਼ਾ ਦੇ ਵਿੱਚ ਸਮਝਣਾ ਚਾਹੋ ਤਾਂ ਕੁਐਸਚਨ ਇਹ ਪੁੱਛਣਾ ਚਾਹੁੰਦਾ ਹੈ ਕਿ ਇਹ ਜਿਹੜੇ ਕਿਲੇ ਹੈ ਇਹਨਾਂ ਵਿੱਚੋਂ ਬਠਿੰਡੇ ਵਿੱਚ ਕਿਹੜਾ ਹੈ, ਬਸ ਆਹੀ ਪੁੱਛਣਾ ਚਾਹੁੰਦਾ ਹੈ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ ਕਿਲਾ ਮੁਬਾਰਕ, ਠੀਕ ਹੈ। ਕਿਲਾ ਮੁਬਾਰਕ ਜਿਹੜਾ ਦੋਸਤੋ ਇਹਨੂੰ ਬਠਿੰਡੇ ਦੇ ਕਿਲੇ ਵਜੋਂ ਵੀ ਜਾਣਿਆ ਜਾਂਦਾ ਹੈ ਕਿਉਂਕਿ ਬਠਿੰਡੇ ਵਿੱਚ ਹੈ। ਇੱਕ ਚੀਜ਼ ਤੁਸੀਂ ਹੋਰ ਧਿਆਨ ਰੱਖਿਓ, ਕਿਲਾ ਮੁਬਾਰਕ ਇੱਕ ਜਿਹੜਾ ਹੈ ਫਰੀਦਕੋਟ ਦੇ ਵਿੱਚ ਹੈ। ਕਿੱਥੇ? ਫਰੀਦਕੋਟ ਦੇ ਵਿੱਚ, ਤੇ ਇੱਕ ਹੈ ਜੀ ਪਟਿਆਲਾ ਵਿੱਚ। ਸੋ ਤੁਸੀਂ ਇਸ ਚੀਜ਼ ਵਾਸਤੇ ਕੁਐਸਚਨ ਨੂੰ ਬਹੁਤ ਹੀ ਬਰੀਕੀ ਨਾਲ ਰੀਡ ਕਰਨਾ ਹੈ, ਸਮਝਣਾ ਹੈ ਕਿ ਕੁਐਸਚਨ ਪੁੱਛਣਾ ਕੀ ਚਾਹ ਰਿਹਾ ਹੈ। ਉਸ ਤੋਂ ਬਾਅਦ ਤੁਸੀਂ ਆਪਸ਼ਨਾਂ ਨੂੰ ਬਹੁਤ ਬਰੀਕੀ ਨਾਲ ਦੇਖ ਕੇ ਜਵਾਬ ਕਲਿੱਕ ਕਰਨਾ ਹੈ, ਕਿਉਂਕਿ ਪੰਜਾਬ ਦੇ ਵਿੱਚ ਕੀ ਹੈ ਕਿ ਇੱਕ ਨਾਂ ਦੀ ਦੋ ਦੋ ਤਿੰਨ ਤਿੰਨ ਚੀਜ਼ਾਂ ਨੇ, ਠੀਕ ਹੈ, ਕਈ ਥਾਵਾਂ ਤੇ। ਸੋ ਤੁਸੀਂ ਕੁਐਸਚਨ ਨੂੰ ਵਧੀਆ ਤਰੀਕੇ ਨਾਲ ਪੜ੍ਹਨਾ ਹੈ, ਉਸ ਤੋਂ ਬਾਅਦ ਆਪਸ਼ਨਾਂ ਨੂੰ ਬਹੁਤ ਬਰੀਕੀ ਨਾਲ ਦੇਖਣਾ ਹੈ ਤੇ ਫਿਰ ਆਪਦਾ ਜਵਾਬ ਜਿਹੜਾ ਹੈ ਉਹ ਕਲਿੱਕ ਕਰਨਾ ਹੈ। ਚਲਿਏ ਅੱਗੇ, ਚਲੋ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਕੁਐਸਚਨ ਨੰਬਰ ਅਠਾਰਾਂ ਪੁੱਛਿਆ ਗਿਆ ਹੈ ਜੀ ਦੇਸ਼ ਜਿਸ ਨੂੰ ਵਿਰਾਟ ਨਗਰੀ ਵੀ ਕਿਹਾ ਜਾਂਦਾ ਹੈ। ਤੁਸੀਂ ਦੱਸਣਾ ਹੈ ਕਿ ਇਸ ਦੇਸ਼ ਦੇ ਵਿੱਚ ਇਹਨਾਂ ਆਪਸ਼ਨਾਂ ਦੇ ਵਿੱਚੋਂ ਕੀ ਫਿਲ ਹੋਏਗਾ।
ਫਟਾਫਟ ਦੱਸੋ, ਸਹੀ ਜਵਾਬ ਕੀ ਹੋਏਗਾ? ਆਪਸ਼ਨ ਏ ਦਸੂਹਾ। ਦਸੂਹਾ, ਜਿਸ ਨੂੰ ਵਿਰਾਟ ਨਗਰੀ ਵੀ ਕਿਹਾ ਜਾਂਦਾ ਹੈ, ਕਿੱਥੇ ਹੈ? ਹੁਸ਼ਿਆਰਪੁਰ ਦੇ ਵਿੱਚ, ਸਭ ਤੋਂ ਪੁਰਾਣੀ ਤਹਿਸੀਲ। ਠੀਕ ਹੈ, ਚਲੋ ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਕੁਐਸਚਨ ਨੰਬਰ ਆਪਣਾ ਉੱਨੀ ਪੁੱਛਿਆ ਗਿਆ ਹੈ ਜੀ, ਪੰਜਾਬ ਵਿਧਾਨ ਸਭਾ ਦੇ ਪਹਿਲੇ ਸਪੀਕਰ ਕੌਣ ਸਨ? ਆਪਣੀ ਜਿਹੜੀ ਪੰਜਾਬ ਦੀ ਵਿਧਾਨ ਸਭਾ ਸੀ, ਉਸ ਦੇ ਪਹਿਲੇ ਸਪੀਕਰ ਕੌਣ ਸੀ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਤੇ ਕੁਐਸਚਨ ਵੀ ਲਾਸਟ ਈਅਰ ਬਣਿਆ ਸੀ। ਤਾਂ ਸਹੀ ਜਵਾਬ ਕੀ ਹੋ ਗਿਆ? ਸਹੀ ਜਵਾਬ ਹੋ ਗਿਆ ਜੀ, ਜਿਹੜੇ ਕੈਂਡੀਡੇਟਾਂ ਨੇ ਲਿਖਿਆ ਜੀ ਆਪਸ਼ਨ ਏ ਕਪੂਰ ਸਿੰਘ, ਉਹਨਾਂ ਦਾ ਸਾਰਿਆਂ ਦਾ ਜਵਾਬ ਜਿਹੜਾ ਉਹ ਸਹੀ ਹੈ। ਫਿਲਹਾਲ ਕੌਣ ਹੈ ਜੀ? ਕੁਲਤਾਰ ਸਿੰਘ। ਠੀਕ ਹੈ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਕੁਐਸਚਨ ਨੰਬਰ ਹੈ ਜੀ ਵੀਹ, ਪੁੱਛਿਆ ਗਿਆ ਪੰਜਾਬ ਦਾ ਪਹਿਲਾ ਰਾਜਪਾਲ ਕੌਣ ਸੀ? ਇਹ ਵੀ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ, ਤੇ ਪੰਜਾਬ ਦੇ ਜਿਹੜੇ ਪਹਿਲੇ ਪਹਿਲੇ ਹੈ ਨਾ, ਇਹਨਾਂ ਨੂੰ ਤੁਸੀਂ ਧਿਆਨ ਰੱਖਣੇ ਹੈ। ਲਾਸਟ ਵਾਰ ਪੁੱਛੇ ਗਏ ਸੀ ਤੇ ਉਹ ਵੀ ਰਿਪੀਟਡ। ਠੀਕ ਹੈ, ਤਾਂ ਇਹ ਕੁਐਸਚਨ ਬਾਰ-ਬਾਰ ਰਿਪੀਟ ਹੋਣਗੇ। ਤਾਂ ਸਹੀ ਜਵਾਬ ਫਿਲਹਾਲ ਇਸ ਸਵਾਲ ਦਾ ਕੀ ਬਣੇਗਾ? ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ। ਪੰਜਾਬ ਦੇ ਪਹਿਲੇ ਰਾਜਪਾਲ ਕੌਣ ਸੀ? ਚੰਦੂ ਲਾਲ ਮਾਧਵ ਲਾਲ ਤ੍ਰਿਵੇਦੀ। ਤੇ ਇਹਨਾਂ ਦਾ ਟਾਈਮ ਕੀ ਸੀ? ਇਹ ਬਣੇ ਸੀ ਜੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਗਿਆਰਾਂ ਮਾਰਚ ਉੱਨੀ ਸੌ ਤਰਵੰਜਾ ਤੱਕ। ਇਹ ਚੀਜ਼ ਵੀ ਚਾਹੋ ਤਾਂ ਯਾਦ ਰੱਖ ਸਕਦੇ ਹੋ, ਵੈਸੇ ਇੰਨੀ ਕੋਈ ਜ਼ਿਆਦਾ ਇੰਪੋਰਟੈਂਟ ਨਹੀਂ ਹੈ ਨਾ, ਤੁਸੀਂ ਧਿਆਨ ਰੱਖਿਓ, ਕਨਸਟੇਬਲ ਲੈਵਲ ਦੇ ਵਿੱਚ ਸਿਰਫ ਨਾਂ ਹੀ ਪੁੱਛਿਆ ਜਾਂਦਾ ਹੈ। ਠੀਕ ਹੈ, ਬਾਕੀ ਐਸਆਈ ਵਾਲੇ ਬਾਈ ਡੇਟ ਵੀ ਧਿਆਨ ਰੱਖ ਲਿਓ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਕੁਐਸਚਨ ਨੰਬਰ ਆਪਣਾ ਇੱਕੀ, ਪੁੱਛਿਆ ਗਿਆ ਹੈ ਜੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਇਹ ਕੁਐਸਚਨ ਵੈਰੀ ਵੈਰੀ ਇੰਪੋਰਟੈਂਟ ਲਿਖ ਲਓ, ਕਿਉਂਕਿ ਐਤਕੀ ਬਈ ਮੁੱਖ ਮੰਤਰੀ ਬਹੁਤ ਚਰਚਾ ਦੇ ਵਿੱਚ ਹੈ, ਤਾਂ ਹੋ ਸਕਦਾ ਹੈ ਡਾਇਰੈਕਟ ਤੁਹਾਡੇ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛ ਲਿਆ ਜਾਵੇ। ਤਾਂ ਸਹੀ ਜਵਾਬ ਕੀ ਹੋਏਗਾ? ਜਿਹੜੇ ਕੈਂਡੀਡੇਟਾਂ ਨੇ ਲਿਖਿਆ ਗੋਪੀ ਚੰਦ ਭਾਰਗਵ, ਆਪਸ਼ਨ ਬੀ, ਉਹਨਾਂ ਦਾ ਸਾਰਿਆਂ ਦਾ ਇੱਥੇ ਸਹੀ ਜਵਾਬ ਹੈ ਆਪਸ਼ਨ ਬੀ, ਗੋਪੀ ਚੰਦ ਭਾਰਗਵ ਜਿਹੜੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਸੀ। ਠੀਕ ਹੈ, ਚੱਲਦੇ ਹਾਂ। ਇਹਨਾਂ ਦਾ ਟਾਈਮ ਤੁਸੀਂ ਧਿਆਨ ਰੱਖਣਾ ਚਾਹੋ ਤਾਂ ਐਸਆਈ ਵਾਲੇ ਬਾਈ ਟਾਈਮ ਨੋਟ ਕਰਕੇ ਰੱਖਿਓ। ਠੀਕ ਹੈ, ਅੱਗੇ ਚੱਲਦੇ ਹਾਂ। ਕੁਐਸਚਨ ਨੰਬਰ ਬਾਈ ਪੁੱਛਿਆ ਗਿਆ ਹੈ ਜੀ, ਪੰਜਾਬ ਵਿੱਚ ਪਹਿਲਾ ਸਾਫਟਵੇਅਰ ਟੈਕਨੋਲੋਜੀ ਪਾਰਕ, ਜਿਹਨੂੰ ਆਪਾਂ ਐਸ ਟੀ ਪੀ ਆਈ ਕਹਿੰਦੇ ਆ, ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਕਿਸ ਸ਼ਹਿਰ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ? ਥੋੜਾ ਲੰਬਾ ਚੌੜਾ ਕੁਐਸਚਨ ਹੋ ਗਿਆ। ਕੁੱਲ ਮਿਲਾ ਕੇ ਕੁਐਸਚਨ ਆਹੀ ਪੁੱਛਣਾ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪਹਿਲਾ ਸਾਫਟਵੇਅਰ ਟੈਕਨੋਲੋਜੀ ਪਾਰਕ ਸੀ, ਉਹ ਕਿਹੜੇ ਸ਼ਹਿਰ ਦੇ ਵਿੱਚ ਸਥਾਪਿਤ ਕੀਤਾ ਗਿਆ? ਤਾਂ ਸਹੀ ਜਵਾਬ ਕੀ ਹੋਵੇਗਾ? ਫਟਾਫਟ ਸਾਰੇ ਕੈਂਡੀਡੇਟ ਟਰਾਈ ਕਰੋ ਬਾਈ, ਇੱਕ ਅੱਧੇ ਕੈਂਡੀਡੇਟ ਨਾਲ ਕੰਮ ਨਹੀਂ ਚੱਲਣਾ, ਸਾਰੇ ਕੈਂਡੀਡੇਟ ਸਵਾਲ ਦੇ ਜਵਾਬ ਜਿਹੜੇ ਉਹ ਟਰਾਈ ਕਰੋ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਟੈਸਟ ਜਿਹੜਾ ਉਹ ਵੈਰੀ ਵੈਰੀ ਇੰਪੋਰਟੈਂਟ ਹੁੰਦਾ, ਭਾਵੇਂ ਕੋਈ ਵੀ ਸਬਜੈਕਟ ਦਾ ਹੋਏ। ਜਦੋਂ ਤੱਕ ਪ੍ਰੈਕਟਿਸ ਨਹੀਂ ਕਰੋਗੇ ਨਾ, ਤਾਂ ਤੁਹਾਨੂੰ ਪੂਰੀ ਚੀਜ਼ਾਂ ਦਾ ਨੌਲੇਜ ਨਹੀਂ ਹੋਏਗਾ, ਭਾਵੇਂ ਜਿੰਨੀ ਮਰਜ਼ੀ ਤੁਸੀਂ ਬੁੱਕਸ ਰੀਡ ਕਰ ਲਓ।
ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਮੋਹਾਲੀ, ਆਪਸ਼ਨ ਬੀ। ਠੀਕ ਹੈ, ਪੰਜਾਬ ਦੇ ਵਿੱਚ ਪਹਿਲਾ ਸੌਫਟਵੇਅਰ ਟੈਕਨੋਲੋਜੀ ਪਾਰਕ ਜਿਹੜਾ ਹੈ ਉਹ ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਬਣਿਆ ਸੀ। ਇਹ ਚੀਜ਼ ਵੀ ਤੁਸੀਂ ਧਿਆਨ ਰੱਖਣੀ ਹੈ। ਕਿਹੜੇ ਸ਼ਹਿਰ ਦੇ ਵਿੱਚ ਬਣਿਆ ਸੀ? ਇਹ ਬਣਿਆ ਸੀ ਜੀ ਮੋਹਾਲੀ। ਠੀਕ ਹੈ, ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੇ ਔਰ ਚੱਲਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਡੈਸ਼ ਬਾਈ ਜੁਲਾਈ ਉੱਨੀ ਸੌ ਛਿਹੱਤਰ ਨੂੰ ਅਟਾਰੀ ਲਾਹੌਰ ਵਿਚਕਾਰ ਸ਼ੁਰੂ ਹੋਈ ਸੀ ਅਤੇ ਭਾਰਤ ਵਿੱਚ ਇਸ ਦਾ ਆਖਰੀ ਸਟੇਸ਼ਨ ਅਟਾਰੀ ਹੈ। ਇਹ ਡੈਸ਼ ਜਿਹੜਾ ਹੈ ਇਹਨੂੰ ਤੁਸੀਂ ਫਿਲ ਅਪ ਕਰਨਾ ਹੈ। ਠੀਕ ਹੈ, ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ, ਬਹੁਤ ਹੀ ਸੋਚ ਵਿਚਾਰ ਕੇ ਤੁਸੀਂ ਆਪਦਾ ਜਵਾਬ ਦੇਣਾ ਹੈ। ਮੋਸਟਲੀ ਕੈਂਡੀਡੇਟਾਂ ਦਾ ਇੱਥੇ ਜਵਾਬ ਜਿਹੜਾ ਉਹ ਸਹੀ ਹੋਣਾ ਚਾਹੀਦਾ ਹੈ। ਤਾਂ ਕੀ ਜਵਾਬ ਬਣੇਗਾ? ਇੱਥੇ ਬਣੇਗਾ ਜੀ ਸਮਝੌਤਾ ਐਕਸਪ੍ਰੈਸ, ਆਪਸ਼ਨ ਡੀ। ਸਮਝੌਤਾ ਐਕਸਪ੍ਰੈਸ ਜਿਹੜੀ ਹੈ ਬਾਈ ਜੁਲਾਈ ਉੱਨੀ ਸੌ ਛਿਹੱਤਰ ਨੂੰ ਅਟਾਰੀ ਤੇ ਲਾਹੌਰ ਦੇ ਵਿਚਕਾਰ ਸ਼ੁਰੂ ਹੋਈ ਸੀ ਤੇ ਭਾਰਤ ਦੇ ਵਿੱਚ ਸਮਝੌਤਾ ਐਕਸਪ੍ਰੈਸ ਦਾ ਆਖਰੀ ਸਟੇਸ਼ਨ ਜਿਹੜਾ ਹੈ ਉਹ ਅਟਾਰੀ ਹੈ। ਇਹ ਸਾਰੀ ਐਕਸਟਰਾ ਜਿਹੜੀ ਇਨਫੋਰਮੇਸ਼ਨ ਹੈ ਇਹ ਵੀ ਤੁਸੀਂ ਧਿਆਨ ਰੱਖਣੀ ਹੈ। ਐਗਜ਼ਾਮੀਨਰ ਡਾਇਰੈਕਟ ਪੁੱਛ ਸਕਦਾ ਹੈ ਕਿ ਸਮਝੌਤਾ ਐਕਸਪ੍ਰੈਸ ਕਦੋਂ ਸ਼ੁਰੂ ਹੋਈ, ਤਾਂ ਤੁਸੀਂ ਦੱਸਣਾ ਹੈ ਬਾਈ ਜੁਲਾਈ ਉੱਨੀ ਸੌ ਛਿਹੱਤਰ ਨੂੰ। ਠੀਕ ਹੈ, ਕਿਹਦੇ ਵਿਚਾਲੇ? ਅਟਾਰੀ ਤੇ ਲਾਹੌਰ ਵਿਚਕਾਰ, ਤੇ ਇੰਡੀਆ ਦੇ ਵਿੱਚ ਇਸ ਦਾ ਆਖਰੀ ਸਟੇਸ਼ਨ ਹੈ ਜੀ ਅਟਾਰੀ। ਚਲਿਏ ਅੱਗੇ, ਚਲੋ ਨੈਕਸਟ ਕੁਐਸਚਨ ਦੀ ਔਰ ਆਪਾਂ ਚੱਲਦੇ ਹਾਂ। ਤੇ ਇੱਥੇ ਤੁਹਾਡੇ ਤੋਂ ਬਾਈ ਪੁੱਛਿਆ ਗਿਆ ਹੈ ਜੀ, ਬਾਬਾ ਰਾਮ ਸਿੰਘ ਇਸ ਲਹਿਰ ਦੇ ਨੇਤਾ ਸੀ। ਕੁਝ ਲਹਿਰ ਤੁਹਾਡੇ ਸਾਹਮਣੇ ਇੱਥੇ ਲੱਗੀ ਹੋਈ ਹੈ, ਤੁਸੀਂ ਦੱਸਣਾ ਹੈ ਕਿ ਬਾਬਾ ਰਾਮ ਸਿੰਘ ਜਿਹੜੇ ਆ ਉਹ ਕਿਹੜੀ ਲਹਿਰ ਦੇ ਨੇਤਾ ਸੀ। ਫਟਾਫਟ ਸਾਰੇ ਕੈਂਡੀਡੇਟ ਟਰਾਈ ਕਰੋ। ਤਾਂ ਸਹੀ ਜਵਾਬ ਕੀ ਹੋਏਗਾ? ਕੂਕਾ ਲਹਿਰ, ਆਪਸ਼ਨ ਡੀ। ਬਾਬਾ ਰਾਮ ਸਿੰਘ ਜਿਹੜੇ ਹੈ ਉਹ ਕੂਕਾ ਲਹਿਰ ਦੇ ਨੇਤਾ ਸੀ ਤੇ ਇਹਨੂੰ ਇੱਕ ਹੋਰ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਜੇ ਕਿਸੇ ਕੈਂਡੀਡੇਟ ਨੂੰ ਚੇਤਾ ਹੋਏ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦਾ ਹੈ ਕਿ ਜਿਹੜੀ ਇਹ ਕੂਕਾ ਲਹਿਰ ਹੈ ਇਹਨੂੰ ਹੋਰ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਕਿਹੜਾ ਹੈ ਜੀ? ਨਾਮਧਾਰੀ ਲਹਿਰ, ਬਿਲਕੁਲ ਸਹੀ, ਨਾਮਧਾਰੀ ਲਹਿਰ ਦੇ ਨਾਮ ਦੇ ਨਾਲ ਕੂਕਾ ਲਹਿਰ ਨੂੰ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ, ਤੇ ਇੱਥੇ ਪੁੱਛਿਆ ਗਿਆ ਹੈ ਜੀ, ਕਿਹੜੀ ਸਕੀਮ ਦੇ ਤਹਿਤ ਪੇਂਡੂ ਖੇਤਰ ਦੀ ਔਰਤਾਂ ਦੇ ਲਈ ਸਵੈ ਰੁਜ਼ਗਾਰ ਦੇ ਮੌਕੇ ਦਿੱਤੇ ਜਾਂਦੇ ਹਨ? ਤੁਸੀਂ ਦੱਸਣਾ ਹੈ, ਕੁਝ ਸਕੀਮਾਂ ਇੱਥੇ ਲੱਗੀ ਹੋਈ ਹੈ, ਤੁਸੀਂ ਦੱਸਣਾ ਹੈ ਕਿ ਇਹਨਾਂ ਦੇ ਵਿੱਚੋਂ ਕਿਹੜੀ ਸਕੀਮ ਦੇ ਤਹਿਤ ਪੇਂਡੂ ਖੇਤਰ ਦੀ ਜਿਹੜੀ ਔਰਤਾਂ ਨੇ ਉਹਨਾਂ ਵਾਸਤੇ ਸਵੈ ਰੁਜ਼ਗਾਰ ਦੇ ਮੌਕੇ ਜਿਹੜੇ ਹੈ ਉਹ ਪੈਦਾ ਕਰੇ ਜਾਂਦੇ ਹੈ। ਦੱਸੋ ਫਟਾਫਟ, ਇਹ ਅੱਜ ਦਾ ਤੁਹਾਡਾ ਆਖਰੀ ਕੁਐਸਚਨ ਹੈ ਤੇ ਕਿਸੇ ਨੇ ਭੱਜਣਾ ਨਹੀਂ ਹੈ ਇੱਥੇ। ਪਹਿਲਾਂ ਮੈਨੂੰ ਦੱਸੋ ਕਿ ਤੁਹਾਡਾ ਸਕੋਰ ਕਿੰਨਾ ਬਣਿਆ। ਠੀਕ ਹੈ, ਇਸ ਸਵਾਲ ਦਾ ਜਵਾਬ ਕੀ ਹੋਏਗਾ? ਇਸ ਸਵਾਲ ਦਾ ਜਵਾਬ ਹੋਏਗਾ ਜੀ ਮਾਈ ਭਾਗੋ ਇਸਤਰੀ ਸਸ਼ਕਤੀਕਰਨ ਸਕੀਮ, ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੈ। ਠੀਕ ਹੈ, ਤੇ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਜੀ ਪੰਜਾਬ ਰਾਜ ਦਾ ਰਾਜ ਜਾਨਵਰ ਕਿਹੜਾ ਹੈ? ਆਪਣੇ ਸਟੇਟ ਦਾ ਐਨੀਮਲ ਦੱਸਣਾ ਹੈ ਕਿ ਪੰਜਾਬ ਸਟੇਟ ਐਨੀਮਲ ਕਿਹੜਾ ਹੈ। ਫਟਾਫਟ ਦੱਸੋ ਸਾਰੇ ਕੈਂਡੀਡੇਟ। ਤੇ ਇੱਕ ਹੋਰ, ਸਾਰੇ ਕੈਂਡੀਡੇਟ ਟਰਾਈ ਕਰੋ, ਇੱਕ ਦੋ ਕੈਂਡੀਡੇਟਾਂ ਦੇ ਹੀ ਜਵਾਬ ਮੋਸਟਲੀ ਆਉਂਦੇ ਆ, ਤਾਂ ਸਾਰੇ ਕੈਂਡੀਡੇਟ ਟਰਾਈ ਕਰੋ ਜਿੰਨੇ ਵੀ ਤੁਸੀਂ ਇਸ ਵੇਲੇ ਜੁੜੇ ਹੋਏ ਹੋ।
ਤੇ ਸਵਾਲ ਦਾ ਸਹੀ ਜਵਾਬ ਕੀ ਬਣੇਗਾ? ਸਵਾਲ ਦਾ ਸਹੀ ਜਵਾਬ ਬਣੇਗਾ ਜੀ ਆਪਸ਼ਨ ਸੀ, ਕਾਲਾ ਹਿਰਨ। ਠੀਕ ਹੈ, ਪੰਜਾਬ ਸਟੇਟ ਦਾ ਐਨੀਮਲ ਕੀ ਹੈ? ਕਾਲਾ ਹਿਰਨ। ਤੇ ਮੋਸਟਲੀ ਅਬੋਹਰ ਵਾਲਾ ਜਿਹੜਾ ਇਲਾਕਾ ਹੈ, ਇੱਥੇ ਪਾਏ ਜਾਂਦੇ ਆ ਜੀ ਕਾਲੇ ਹਿਰਨ। ਚਲਿਏ ਨੈਕਸਟ ਸਵਾਲ ਦੇ ਵੱਲ। ਚਲੋ, ਕੁਐਸਚਨ ਨੰਬਰ ਆਪਣਾ ਸਤਾਈ ਪੁੱਛਿਆ ਗਿਆ ਜੀ, ਪੰਜਾਬ ਦੇ ਕਿਹੜੇ ਰੁੱਖ ਨੂੰ ਰਾਜ ਰੁੱਖ ਦਾ ਦਰਜਾ ਦਿੱਤਾ ਗਿਆ? ਪੰਜਾਬ ਦੇ ਕਿਹੜੇ ਰੁੱਖ ਨੂੰ ਰਾਜ ਰੁੱਖ ਦਾ ਦਰਜਾ ਦਿੱਤਾ ਗਿਆ, ਤੁਸੀਂ ਦੱਸਣਾ ਹੈ। ਤੇ ਬਹੁਤ ਹੀ ਈਜ਼ੀ ਕੁਐਸਚਨ ਹੈ ਤੇ ਆਪਾਂ ਪਹਿਲਾਂ ਵਾਲੇ ਕਲਾਸਾਂ ਦੇ ਵਿੱਚ ਕਰ ਚੁੱਕੇ ਹਾਂ। ਠੀਕ ਹੈ, ਨਵੇਂ ਕੁਐਸਚਨ ਤਾਂ ਹਲੇ ਸਟਾਰਟ ਵੀ ਨਹੀਂ ਹੋਏ, ਤਾਂ ਇਹ ਪੁਰਾਣੇ ਕੁਐਸਚਨ ਹੈ, ਸਾਰੇ ਕੈਂਡੀਡੇਟ ਇਹਨਾਂ ਦਾ ਜਵਾਬ ਦੇਣ ਦੀ ਟਰਾਈ ਕਰੋ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਸਿਸਮ। ਹੁਣ ਤੁਸੀਂ ਮੈਨੂੰ ਆਹ ਦੱਸੋ ਕਿ ਆਪਾਂ ਸਿਸਮ ਨੂੰ ਦੇਸੀ ਭਾਸ਼ਾ ਦੇ ਵਿੱਚ ਕੀ ਕਹਿੰਦੇ ਆ? ਫਟਾਫਟ ਸਾਰੇ ਕੈਂਡੀਡੇਟ ਦੱਸੋ ਕਿ ਆਪਾਂ ਸ਼ੀਸ਼ਮ ਨੂੰ ਦੇਸੀ ਭਾਸ਼ਾ ਵਿੱਚ ਕੀ ਕਹਿੰਦੇ ਆ। ਤਾਂ ਸਹੀ ਜਵਾਬ ਕੀ ਹੋਏਗਾ? ਟਾਹਲੀ। ਜੀ ਹਾਂ, ਬਿਲਕੁਲ ਟਾਹਲੀ ਆਪਾਂ ਸ਼ੀਸ਼ਮ ਨੂੰ ਕਹਿੰਦੇ ਆ। ਅੱਗੇ ਚੱਲਦੇ ਆ ਨੈਕਸਟ ਕੁਐਸਚਨ ਦੇ ਵੱਲ। ਪੁੱਛਿਆ ਗਿਆ ਹੈ ਜੀ, ਪੰਜਾਬ ਦਾ ਰਾਜ ਪੰਛੀ ਕਿਹੜਾ ਹੈ? ਆਪਣੇ ਸਟੇਟ ਦਾ ਰਾਜ ਪੰਛੀ ਕਿਹੜਾ ਹੈ, ਤੁਸੀਂ ਦੱਸਣਾ ਹੈ ਤੇ ਬਹੁਤ ਹੀ ਧਿਆਨ ਨਾਲ ਜਵਾਬ ਦਿਓ। ਤੇ ਸਹੀ ਜਵਾਬ ਕੀ ਹੋਏਗਾ ਜੀ? ਆਪਸ਼ਨ ਏ। ਜਿਹੜੇ ਕੈਂਡੀਡੇਟਾਂ ਦਾ ਆਪਸ਼ਨ ਏ ਜਵਾਬ ਹੈ, ਉਹਨਾਂ ਸਾਰਿਆਂ ਦਾ ਜਵਾਬ ਕੀ ਹੈ? ਸਹੀ ਹੈ। ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਸਵਾਲ ਨੰਬਰ ਆਪਣਾ ਉਨੱਤੀ ਪੁੱਛਿਆ ਗਿਆ ਹੈ ਜੀ, ਮੌਜੂਦਾ ਪੰਜਾਬ ਦੇ ਮੁੱਖ ਦਰਿਆ ਕਿੰਨੇ ਹਨ? ਆਪਣਾ ਜਿਹੜਾ ਪ੍ਰੈਜ਼ੈਂਟ ਪੰਜਾਬ ਹੈ, ਉਸ ਦਾ ਮੁੱਖ ਦਰਿਆ, ਉਸ ਦੇ ਜਿਹੜੇ ਮੁੱਖ ਦਰਿਆ ਕਿੰਨੇ ਹੈ, ਤੁਸੀਂ ਦੱਸਣੇ ਹੈ। ਫਟਾਫਟ ਸਾਰੇ ਕੈਂਡੀਡੇਟ ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ, ਕਿਉਂਕਿ ਆਪਾਂ ਹਜ਼ਾਰ ਬਾਰੇ ਕੁਐਸਚਨ ਕਰ ਚੁੱਕੇ ਹਾਂ। ਤਾਂ ਦੇਖੋ, ਇਹ ਆਪਣਾ ਪੰਜਾਬ, ਇਧਰੋਂ ਵਗਦਾ ਹੈ ਜੀ ਰਾਵੀ, ਉਸ ਤੋਂ ਬਾਅਦ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਵਗਦਾ ਹੈ ਜੀ ਆਪਣਾ ਬਿਆਸ ਰਿਵਰ ਤੇ ਇਧਰੋਂ ਇਸ ਤਰੀਕੇ ਨਾਲ ਆ ਜਾਂਦਾ ਜੀ ਸਤਲੁਜ। ਤਾਂ ਕਿੰਨੇ ਮੁੱਖ ਦਰਿਆ ਹੋ ਗਏ? ਤਿੰਨ, ਸਤਲੁਜ, ਬਿਆਸ ਤੇ ਰਾਵੀ। ਤੇ ਇਹਨਾਂ ਦਾ ਕ੍ਰਮ ਵੀ ਤੁਸੀਂ ਧਿਆਨ ਰੱਖਣਾ ਹੈ, ਠੀਕ ਹੈ। ਉੱਤਰ ਤੋਂ ਦੱਖਣ ਯਾਦ ਰੱਖ ਲਿਓ, ਭਾਵੇਂ ਦੱਖਣ ਤੋਂ ਉੱਤਰ ਯਾਦ ਰੱਖ ਲਿਓ, ਇਹ ਕ੍ਰਮ ਤੁਸੀਂ ਯਾਦ ਰੱਖਣਾ ਹੋਏਗਾ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਕੁਐਸਚਨ ਨੰਬਰ ਤੀਹ ਪੁੱਛਿਆ ਗਿਆ ਹੈ ਜੀ, ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਕਿੱਥੇ ਹੈ? Very very important question, star ਲਾ ਕੇ ਨੋਟ ਕਰਿਓ ਤੇ ਇਹ ਗੱਲ ਵੀ ਨੋਟ ਕਰਿਓ, ਆਉਣ ਵਾਲੇ ਜਿਹੜੇ ਐਗਜ਼ਾਮ ਹੋਣਗੇ, ਮਿਊਜ਼ੀਅਮ ਤੋਂ ਰਿਲੇਟਡ ਇੱਕ ਕੁਐਸਚਨ ਇੱਕ ਸੌ ਇੱਕ ਪਰਸੈਂਟ ਪੁੱਛਿਆ ਜਾਵੇਗਾ। ਸੋ ਪੰਜਾਬ ਦੇ ਜਿਹੜੇ ਵੀ ਇੰਪੋਰਟੈਂਟ ਮਿਊਜ਼ੀਅਮ ਹੈ, ਤੁਸੀਂ ਉਹਨਾਂ ਦੇ ਨੋਟਸ ਬਣਾ ਕੇ ਉਹਨਾਂ ਨੂੰ ਯਾਦ ਕਰੋ ਤੇ ਥਿਉਰੀ ਕਲਾਸਾਂ ਦੇ ਵਿੱਚ ਵੀ ਆਪਾਂ ਇਹਨਾਂ ਨੂੰ ਛੇਤੀ ਹੀ ਕਵਰ ਕਰਾਂਗੇ। ਸੋ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ? ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਜਿਹੜਾ ਹੈ, ਉਹ ਕਿੱਥੇ ਹੈ? ਉਹ ਹੈ ਜੀ ਅੰਮ੍ਰਿਤਸਰ ਦੇ ਵਿੱਚ। ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਤੇ ਇੱਥੇ ਇੱਕ ਹੋਰ ਗੱਲ ਤੁਸੀਂ ਧਿਆਨ ਰੱਖਣੀ ਹੈ, ਇਹ ਤਾਂ ਹੈ ਜੀ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ, ਕੱਲਾ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ। ਇੱਕ ਮਿਊਜ਼ੀਅਮ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੰਗੀ ਮਿਊਜ਼ੀਅਮ, ਠੀਕ ਹੈ, ਵਾਰ ਮਿਊਜ਼ੀਅਮ ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਆ, ਉਹ ਕਿੱਥੇ ਹੈ? ਉਹ ਲੁਧਿਆਣੇ ਵਿੱਚ ਹੈ, ਉੱਨੀ ਸੌ ਨੜਿੰਨਵੇਂ ਨੂੰ ਬਣਿਆ ਸੀ। ਸੋ ਇਹ ਦੋਵੇਂ ਅਲੱਗ-ਅਲੱਗ ਹੈ, ਅਲੱਗ-ਅਲੱਗ ਇਹਨਾਂ ਦੀ ਲੋਕੇਸ਼ਨ ਹੈ, ਤੁਸੀਂ ਕਨਫਿਊਜ਼ ਨਹੀਂ ਹੋਣਾ। ਇੱਕ ਤਾਂ ਸਿੱਧਾ ਹੀ ਹੈ ਜੀ, ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਕਿੱਥੇ ਹੈ? ਅੰਮ੍ਰਿਤਸਰ ਦੇ ਵਿੱਚ।
ਇੱਕ ਹੈ ਜੀ ਮਹਾਰਾਜਾ ਰਣਜੀਤ ਸਿੰਘ ਜੰਗੀ ਮਿਊਜ਼ੀਅਮ, ਉਹ ਕਿੱਥੇ ਹੈ? ਲੁਧਿਆਣੇ ਵਿੱਚ। ਕਦੋਂ ਬਣਿਆ ਸੀ? ਉੱਨੀ ਸੌ ਨੜਿਨਵੇਂ ਦੇ ਵਿੱਚ।
ਤਾਂ ਦੋਸਤੋ, ਹੁਣ ਫਟਾਫਟ ਆਪਣੇ ਗਰੁੱਪ ਵਾਲੇ ਕੁਐਸਚਨ ਆਪਾਂ ਸੋਲਵ ਕਰ ਲੈਂਦੇ ਹਾਂ, ਤੇ ਹਾਲੇ ਤੱਕ ਜੇ ਤੁਸੀਂ ਗਰੁੱਪ ਜੁਆਇਨ ਨਹੀਂ ਕਰਿਆ ਤਾਂ ਜਰੂਰ ਜੁਆਇਨ ਕਰ ਲਿਓ। ਇੱਥੇ ਡੇਲੀ ਫ੍ਰੀ ਆਫ ਕੋਸਟ ਤੁਹਾਨੂੰ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਜਿਵੇਂ ਕੱਲ ਦੀ ਗੱਲ ਕਰੀਏ ਤਾਂ ਗਹਿਣਿਆਂ ਬਾਰੇ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਗਈ। ਇਸ ਤੋਂ ਇਲਾਵਾ ਆਪਣੀ ਬੁੱਕ ਦੇ ਪੇਜ ਵੀ ਕੁਝ ਤੁਹਾਨੂੰ ਡੇਲੀ ਜਿਹੜੇ ਇੱਥੇ ਪ੍ਰੋਵਾਈਡ ਕਰਵਾਏ ਜਾਂਦੇ ਆ, ਠੀਕ ਹੈ। ਪੰਦਰਾਂ ਵੀਹ ਕੁਐਸਚਨ ਵਨ ਲਾਈਨਰ ਇੱਥੇ ਰਹਿੰਦੇ ਆ, ਤੇ ਇਸ ਤੋਂ ਇਲਾਵਾ ਬਈ ਕੁਐਸਚਨ ਤਾਂ ਆਪਣੇ ਹੁੰਦੇ ਹੀ ਹੈ ਜਿਹੜੇ ਕਿ ਤੁਹਾਨੂੰ ਕੁਇਜ਼ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਆ। ਸੋ ਪਹਿਲਾ ਕੁਐਸਚਨ ਸੀ ਜੀ ਗੋਖੜੂ ਬਾਰੇ। ਕੱਲ ਜਿਹੜੀ ਮੈਂ ਗਹਿਣੇ ਵਾਲੀ ਤੁਹਾਨੂੰ ਲਿਸਟ ਸ਼ੇਅਰ ਕੀਤੀ ਸੀ, ਉਸ ਦੇ ਵਿੱਚ ਇਹ ਸਾਰੇ ਗਹਿਣੇ ਲਿਖੇ ਹੋਏ ਆ, ਤੁਸੀਂ ਜ਼ਰੂਰ ਪੜ੍ਹ ਲਿਓ। ਤੇ ਗੋਖੜੂ ਜਿਹੜਾ ਦੋਸਤੋ ਇੱਕ ਗਹਿਣਾ ਹੈ, ਠੀਕ ਹੈ। ਨੈਕਸਟ ਦੋਸਤੋ, ਪੌਂਗ ਡੈਮ ਦੀ ਗੱਲ ਕਰੀਏ, ਪੌਂਗ ਡੈਮ ਬਿਆਸ ਤੇ ਬਣਿਆ ਹੋਇਆ। ਤੇ ਉਸ ਤੋਂ ਬਾਅਦ ਪੰਜਾਬ ਨੂੰ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਹੱਦ ਲੱਗਦੀ ਹੈ? ਤਾਂ ਦੋਸਤੋ, ਇਹ ਹੋ ਗਿਆ ਜੀ ਆਪਣਾ ਪੰਜਾਬ, ਤੇ ਪੰਜਾਬ ਦੇ ਉੱਤੇ ਤੁਸੀਂ ਨਾਰਥ ਦੇ ਵਿੱਚ ਦੇਖੋਗੇ ਜੰਮੂ ਕਸ਼ਮੀਰ, ਤੇ ਇਧਰਲੀ ਸਾਈਡ ਤੁਸੀਂ ਦੇਖੋਗੇ ਆਪਾਂ ਨੂੰ ਲੱਗਦਾ ਜੀ ਚੰਡੀਗੜ੍ਹ, ਤਾਂ ਦੋ ਯੂਟੀ ਦੀ ਹੱਦ ਲੱਗਦੀ ਹੈ, ਠੀਕ ਹੈ। ਉਸ ਤੋਂ ਬਾਅਦ ਨੈਕਸਟ, ਇਸ ਤੋਂ ਇਲਾਵਾ ਬਿਆਸ ਤੇ ਸਤਲੁਜ ਦਰਿਆ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਵੀ ਤੁਸੀਂ ਦੱਸਣਾ ਹੈ। ਤਾਂ ਦੇਖੋ ਧਿਆਨ ਨਾਲ, ਇਹ ਹੈ ਜੀ ਆਪਣਾ ਰਾਵੀ ਦਰਿਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਇਹ ਹੈ ਜੀ ਆਪਣਾ ਸਤਲੁਜ ਦਰਿਆ, ਠੀਕ ਹੈ, ਤੇ ਇਹ ਹੋ ਗਿਆ ਜੀ ਆਪਣਾ ਬਿਆਸ ਦਰਿਆ, ਠੀਕ ਹੈ। ਤੇ ਇਹ ਜਿਹੜਾ ਇਲਾਕਾ ਦੋਸਤੋ, ਇਹਨੂੰ ਕਿਹਾ ਜਾਂਦਾ ਜੀ ਦੁਆਬਾ, ਜਿਹੜਾ ਕਿ ਬਿਆਸ ਤੇ ਸਤਲੁਜ ਵਿਚਕਾਰ ਪੈਂਦਾ ਹੈ, ਠੀਕ ਹੈ। ਇਹਨੂੰ ਦੁਆਬਾ ਕਿਹਾ ਜਾਂਦਾ ਹੈ। ਇਹਨੂੰ ਮਾਝਾ ਕਿਹਾ ਜਾਂਦਾ ਹੈ, ਜਿਹੜਾ ਰਾਵੀ ਤੇ ਬਿਆਸ ਵਿਚਕਾਰ ਪੈਂਦਾ ਹੈ। ਤੇ ਇੱਧਰ ਵਗਦਾ ਜੀ ਆਪਣਾ ਘੱਗਰ, ਤੇ ਘੱਗਰ ਤੇ ਸਤਲੁਜ ਵਿਚਕਾਰਲਾ ਜਿਹੜਾ ਇਲਾਕਾ ਹੈ ਇਹਨੂੰ ਕਿਹਾ ਜਾਂਦਾ ਜੀ ਮਾਲਵਾ ਬੈਲਟ, ਠੀਕ ਹੈ। ਤਾਂ ਇਹਨੇ ਪੁੱਛਿਆ ਬਾਈ ਆਪਣੇ ਬਿਆਸ ਤੇ ਸਤਲੁਜ ਵਿਚਕਾਰ ਵਾਲਾ, ਤਾਂ ਇਹ ਹੈ ਜੀ ਦੁਆਬਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਬਾਈ, ਸਪਤ ਸਿੰਧੂ ਬਾਰੇ ਪੁੱਛ ਰਿਹਾ, ਤਾਂ ਇਸ ਦਾ ਮਤਲਬ ਹੁੰਦਾ ਜੀ ਸੱਤ ਦਰਿਆਵਾਂ ਦੀ ਧਰਤੀ, ਠੀਕ ਹੈ। ਨੈਕਸਟ ਮਸੰਦ ਪ੍ਰਥਾ ਬਾਰੇ ਪੁੱਛ ਰਿਹਾ, ਤਾਂ ਮਸੰਦ ਪ੍ਰਥਾ ਜਿਹੜਾ ਦੋਸਤੋ ਇਹ ਗੁਰੂ ਰਾਮਦਾਸ ਜੀ ਨੇ ਸ਼ੁਰੂ ਕੀਤਾ ਸੀ। ਨੈਕਸਟ, ਮੱਧਕਾਲ ਦੇ ਵਿੱਚ ਬਾਈ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਸਭ ਤੋਂ ਪਹਿਲਾਂ ਤੁਹਾਨੂੰ ਮੱਧਕਾਲ ਦਾ ਪਤਾ ਹੋਣਾ ਚਾਹੀਦਾ। ਇਹ ਮੁਗਲਾਂ ਵਾਲਾ ਕਾਲ ਤੁਸੀਂ ਕਹਿ ਲਓ ਇੱਕ ਮੋਟੇ ਤੌਰ ਤੇ, ਜੇ ਦੇਸੀ ਤੌਰ ਤੇ ਯਾਦ ਰੱਖੋਗੇ ਤਾਂ ਉਸ ਵੇਲੇ ਪੰਜਾਬ ਨੂੰ ਲਾਹੌਰ ਸੂਬਾ ਕਿਹਾ ਜਾਂਦਾ ਸੀ। ਨੈਕਸਟ ਦੋਸਤੋ, ਛੇ, ਤਿੰਨ ਤੇ ਨੌ ਦਾ ਐਚ ਸੀ ਐਫ ਪੁੱਛਿਆ ਗਿਆ। ਇੱਥੇ ਕਈ ਜਵਾਨ ਕਨਫਿਊਜ਼ ਹੋ ਸਕਦੇ ਹੈ, ਤੇ ਜੇ ਤੁਹਾਨੂੰ ਇਹ ਚੀਜ਼ ਜਿਹੜੀ ਹਾਲੇ ਤੁਸੀਂ ਗਰੁੱਪ ਦੇ ਵਿੱਚ ਸੋਲਵ ਨਹੀਂ ਕੀਤੀ ਸੀ ਤਾਂ ਵੀਡੀਓ ਨੂੰ ਪੋਜ਼ ਕਰਕੇ ਤੁਸੀਂ ਜ਼ਰੂਰ ਸੋਲਵ ਕਰਿਓ। ਛੇ, ਤਿੰਨ ਤੇ ਨੌ ਦਾ ਐਚ ਸੀ ਐਫ ਕੀ ਹੁੰਦਾ ਤੇ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸੋ। ਤਾਂ ਕੀ ਹੁੰਦਾ ਬਈ? ਛੇ, ਤਿੰਨ ਤੇ ਨੌ, ਠੀਕ ਹੈ। ਬਸ ਤੁਸੀਂ ਦੋਸਤੋ ਇਹਨਾਂ ਤਿੰਨਾਂ ਦੇ ਵਿਚਾਲੇ ਉਹ ਹਾਈਐਸਟ ਫੈਕਟਰ ਦੱਸਣਾ ਹੈ ਜਿਹੜਾ ਤਿੰਨਾਂ ਨੂੰ ਜਿਹੜਾ ਭਾਗ ਦੇ ਦੇ। ਜਿਵੇਂ ਛੇ ਛੇ ਨੂੰ ਵੀ ਭਾਗ ਦੇ ਦੇ ਪੂਰਾ ਪੂਰਾ, ਤਿੰਨ ਨੂੰ ਵੀ ਦੇ ਦੇ ਤੇ ਨੌ ਨੂੰ ਵੀ ਦੇ ਦੇ। ਤਾਂ ਕਿਹੜਾ ਹੋਏਗਾ ਬਾਈ? ਤਿੰਨ ਹੋਏਗਾ, ਦੂਰੋਂ ਹੀ ਦਿਸ ਰਿਹਾ। ਛੇ ਦੇ ਜੇ ਤੁਸੀਂ ਤਿੰਨ ਦਾ ਭਾਗ ਲਾਓਗੇ ਤਾਂ ਚੱਲ ਜੇਗਾ, ਤਿੰਨ ਨੂੰ ਤਿੰਨ ਦਾ ਭਾਗ ਵੀ ਚੱਲ ਜੇਗਾ, ਤਿੰਨ ਨੂੰ ਨੌ ਦਾ ਭਾਗ, ਨੌ ਨੂੰ ਤਿੰਨ ਦਾ ਭਾਗ ਵੀ ਚੱਲ ਜੇਗਾ। ਯਾਨੀ ਕਿ ਤਿੰਨ ਜਿਹੜਾ ਹੈ ਇਹਨਾਂ ਦੇ ਵਿੱਚ ਕਾਮਨ ਹਾਈਐਸਟ ਫੈਕਟਰ ਹੈ ਜਿਸ ਦੇ ਨਾਲ ਤਿੰਨਾਂ ਨੂੰ ਭਾਗ ਜਾ ਸਕਦਾ ਹੈ। ਤਾਂ ਆਪਸ਼ਨ ਡੀ ਜਿਹੜਾ ਇਸ ਦਾ ਬਿਲਕੁਲ ਸਹੀ ਜਵਾਬ ਆ ਜਾਏਗਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਸੱਤਰ ਦਾ ਦਸ ਪਰਸੈਂਟ ਪੁੱਛਿਆ ਗਿਆ, ਤਾਂ ਸਿੱਧਾ ਤੁਸੀਂ ਸੱਤਰ ਲਿਖਣਾ ਹੈ, ਉੱਤੇ ਦਸ ਲਾ ਕੇ ਤੇ ਥੱਲੇ ਸੌ ਲਾ ਦੇਣਾ ਹੈ, ਠੀਕ ਹੈ।
ਦੋਨੋਂ ਜ਼ੀਰੋ ਜਿਹੜੀ ਕੈਂਸਲ ਕਰ ਦੇਣੀ ਹੈ, ਪਿੱਛੇ ਬਚ ਗਿਆ ਜੀ ਸੱਤ, ਤਾਂ ਬਸ ਆਹੀ ਇਸ ਦਾ ਸਹੀ ਜਵਾਬ ਹੋ ਜਾਏਗਾ। ਸੱਤਰ ਦਾ ਦਸ ਪਰਸੈਂਟ ਹੁੰਦਾ ਜੀ ਸੱਤ। ਨੈਕਸਟ ਦੋਸਤੋ, ਰੀਜ਼ਨਿੰਗ ਵਾਲਾ ਕੁਐਸਚਨ ਹੈ, ਠੀਕ ਹੈ। ਇਸ ਦੇ ਵਿੱਚ ਜਿਹੜਾ ਪੁੱਛਿਆ ਗਿਆ ਹੈ, ਓਕੇ ਨੂੰ ਜੇ ਆਪਾਂ ਛੱਬੀ ਕਹਾਂਗੇ ਤਾਂ ਯੈਸ ਨੂੰ ਕੀ ਕਹਾਂਗੇ? ਇਹ ਹੈ ਜੀ ਜਿਹੜੀ ਆਪਣਾ ਅਲਫਾਬੈਟ ਦੇ ਨੰਬਰ ਹੁੰਦੇ, ਜਿਵੇਂ ਤੁਹਾਨੂੰ ਪਤਾ ਹੋਏਗਾ A B C D, ਠੀਕ ਹੈ। ਇਸ ਤਰੀਕੇ ਨਾਲ ਜੇ ਆਪਾਂ ਲਿਖ ਕੇ ਨੰਬਰ ਦੇਵਾਂਗੇ ਸਾਰਿਆਂ ਨੂੰ, ਠੀਕ ਹੈ, ਤਾਂ ਇੱਕ ਤੇ ਆਏਗਾ, ਦੋ ਤੇ ਆ, ਤਿੰਨ ਤੇ ਆ, ਚਾਰ ਤੇ, ਠੀਕ ਹੈ। ਤਾਂ ਇਸ ਤਰੀਕੇ ਨਾਲ ਛੱਬੀ ਅੱਖਰ ਹੁੰਦੇ ਆ। ਤਾਂ ਦੇਖੋ, ਓਕੇ ਦਾ ਮਤਲਬ ਹੁੰਦਾ ਜੀ ਉਹ ਆਂਦਾ ਪੰਦਰਾਂ ਨੰਬਰ ਤੇ, ਠੀਕ ਹੈ, ਤੇ ਕੇ ਆਂਦਾ ਜੀ ਗਿਆਰਾਂ ਨੰਬਰ ਤੇ। ਦੋਵਾਂ ਨੂੰ ਐਡ ਕਰੋਗੇ ਤਾਂ ਛੱਬੀ ਹੋ ਜਾਏਗਾ, ਠੀਕ ਹੈ। ਉਸੇ ਤਰੀਕੇ ਨਾਲ ਦੋਸਤੋ, ਇਸ ਨੇ ਯੈਸ ਦਾ ਕੋਡ ਪੁੱਛਿਆ, ਠੀਕ ਹੈ। ਤਾਂ ਯੈਸ ਜਿਹੜਾ ਉਹਨੂੰ ਆਪਾਂ ਲਿਖ ਲੈਂਦੇ ਹਾਂ। ਵਾਈ ਜਿਹੜਾ ਦੋਸਤੋ, ਇਹ ਆਂਦਾ ਹੈ ਜੀ ਆਪਣਾ ਪੱਚੀ ਨੰਬਰ ਤੇ, ਠੀਕ ਹੈ। ਈ ਆਂਦਾ ਜੀ ਪੰਜ ਨੰਬਰ ਤੇ, ਐਸ ਆਂਦਾ ਜੀ ਉੱਨੀ ਨੰਬਰ ਤੇ, ਠੀਕ ਹੈ। ਬਸ ਹੁਣ ਇਹਨਾਂ ਨੂੰ ਐਡ ਕਰ ਦਿਓ। ਪੰਜ ਪੰਜ ਦਸ ਤੇ ਨੌ ਉੱਨੀ, ਉੱਨੀ ਦਾ ਨੌ, ਇੱਕ ਬਚ ਗਿਆ, ਦੋ ਤਿੰਨ ਤੇ ਇੱਕ ਚਾਰ, ਉਣਤਾਲੀ ਦੋਸਤੋ ਇਸ ਸਵਾਲ ਦਾ ਸਹੀ ਜਵਾਬ ਹੋਏਗਾ, ਠੀਕ ਹੈ। ਸ਼ਾਇਦ ਆਪਸ਼ਨ ਦੇ ਵਿੱਚ ਕੋਈ ਮਿਸਟੇਕ ਹੋਈ ਹੈ, ਤਾਂ ਉਣਤਾਲੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਦੋਸਤੋ, ਇੰਨੇ ਹੀ ਕੁਐਸਚਨ ਸੀ, ਠੀਕ ਹੈ। ਤਾਂ ਦੋਸਤੋ, ਇਸ ਤਰੀਕੇ ਨਾਲ ਤੁਸੀਂ ਜਿਹੜਾ ਗਰੁੱਪ ਦੇ ਵਿੱਚ ਜੁੜ ਕੇ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਡੇਲੀ ਸਟੱਡੀ ਮਟੀਰੀਅਲ ਤੇ ਕੁਐਸਚਨ ਵਗੈਰਾ ਤੁਹਾਨੂੰ ਪ੍ਰੋਵਾਈਡ ਕਰਵਾਏ ਜਾਂਦੇ ਆ ਸਾਰੇ ਸਬਜੈਕਟਾਂ ਦੇ, ਠੀਕ ਹੈ। ਤੇ ਇਸ ਤੋਂ ਇਲਾਵਾ ਪੂਰੀ ਡਿਟੇਲ ਦੇ ਵਿੱਚ ਤੁਸੀਂ ਕਲਾਸਾਂ ਦੇਖਣਾ ਚਾਹੁੰਦੇ ਹੋ ਤਾਂ ਆਪਣਾ ਸਪੈਸ਼ਲ ਬੈਚ ਜਿਹੜਾ ਉਹ ਲਾਂਚ ਹੋ ਚੁੱਕਿਆ ਹੈ। ਪੰਜ ਸਤੰਬਰ ਤੋਂ ਉਸ ਦੀ ਕਲਾਸਾਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਪੰਦਰਾਂ ਤਰੀਕ ਨੂੰ ਡੇਟ ਰੱਖੀ ਗਈ ਸੀ, ਬਟ ਉਹ ਬਹੁਤ ਲੇਟ ਹੈ, ਠੀਕ ਹੈ। ਆਪਾਂ ਤਾਂ ਰਿਕਾਰਡਡ ਕਲਾਸਾਂ ਦੇਣੀ ਹੈ, ਤਾਂ ਤੁਸੀਂ ਪੰਜ ਸਤੰਬਰ ਤੋਂ ਆਪਦੀ ਕਲਾਸਿਸ ਜਿਹੜੀ ਕੰਟੀਨਿਊ ਕਰ ਸਕਦੇ ਹੋ। ਤੇ ਹਾਲੇ ਤੱਕ ਜੇ ਤੁਸੀਂ ਬੈਚ ਜੁਆਇਨ ਨਹੀਂ ਕਰਿਆ ਤਾਂ ਜਰੂਰ ਕਰ ਲਿਓ। ਉਸ ਦੇ ਵਿੱਚ ਬੇਸਿਕ ਟੂ ਹਾਈ ਤੁਹਾਨੂੰ ਕਰਵਾਇਆ ਜਾਏਗਾ। ਉਹ ਕਲੀਅਰ ਕਰ ਦਿੰਦੇ ਹੋ ਤੁਸੀਂ, ਉਹ ਵਧੀਆ ਤਰੀਕੇ ਨਾਲ ਸਮਝ ਲੈਂਦੇ ਹੋ, ਤਾਂ ਫਿਰ ਤੁਸੀਂ ਗਰੁੱਪ ਡੀ ਦੇ ਵਿੱਚ ਵਧੀਆ ਸਕੋਰ ਕਰ ਸਕਦੇ ਹੋ। ਉਸ ਦੇ ਵਿੱਚ ਸਾਰੀ ਕਲਾਸਾਂ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਵੇਗੀ। ਤੇ ਕੱਲ ਵਾਸਤੇ ਦੋਸਤੋ ਚਾਰ ਸੌ ਨੜਿੰਨਵੇਂ ਦਾ ਆਫਰ ਸੀ, ਉਸ ਤੋਂ ਬਾਅਦ ਕਾਫੀ ਕੈਂਡੀਡੇਟ ਜਿਹੜੇ ਮੈਸੇਜ ਕਰ ਰਹੇ ਸੀ ਕਿ ਆਫਰ ਜਿਹੜਾ ਦੁਬਾਰਾ ਤੋਂ ਲਾਗੂ ਕਰ ਦਿਓ। ਤਾਂ ਦੋਸਤੋ ਅੱਜ, ਠੀਕ ਹੈ, ਧਿਆਨ ਨਾਲ ਸੁਣ ਲਿਓ ਬਈ, ਅੱਜ ਸ਼ਾਮੀ ਦਸ ਵਜੇ ਤੱਕ ਜੇ ਤੁਸੀਂ ਇਹ ਬੈਚ ਜੁਆਇਨ ਕਰਦੇ ਹੋ ਤਾਂ ਸਿਰਫ ਚਾਰ ਸੌ ਨੜਿੰਨਵੇਂ ਵਿੱਚ ਜੁਆਇਨ ਕਰ ਸਕਦੇ ਹੋ। ਨਾਲ ਦੀ ਨਾਲ ਬਈ ਸੂਚਨਾ ਤੁਸੀਂ ਸੁਣ ਲਓ, ਕਲਾਸਿਸ ਸਾਰੀ ਹੀ ਰਿਕਾਰਡਡ ਹੈ। ਕੁਝ ਜਿਹੜੀ ਹੈ ਦੋਸਤੋ ਪੁਰਾਣੀ ਜਿਹੜੀ ਕਲਾਸਿਸ ਹੈ ਉਹੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਏਗੀ, ਬਾਕੀ ਜਿਹੜੀ ਕਰੰਟ ਦੀ ਹੋਗੀ ਜਾਂ ਜਿਹੜੇ ਕੋਈ ਚੇਂਜਸ ਹੋਏ ਹੈ ਲੇਟੈਸਟ ਕਲਾਸਾਂ, ਉਹ ਸਾਰੀ ਤੁਹਾਨੂੰ ਲੇਟੈਸਟ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ। ਕੁੱਲ ਮਿਲਾ ਕੇ ਜੇ ਤੁਸੀਂ ਆਰਾਮ ਨਾਲ ਧਿਆਨ ਲਾ ਕੇ ਆਪਦੀ ਤਿਆਰੀ ਕਰੋਗੇ ਤਾਂ ਗਰੁੱਪ ਡੀ ਦੇ ਵਿੱਚ ਤੁਸੀਂ ਆਪਦਾ ਵਧੀਆ ਸਕੋਰ ਕਰ ਸਕਦੇ ਹੋ, ਕਿਉਂਕਿ ਬਿਲਕੁਲ ਬੇਸਿਕ ਟੂ ਹਾਈ ਤੁਹਾਨੂੰ ਇੱਥੇ ਤਿਆਰੀ ਕਰਵਾ ਦਿੱਤੀ ਜਾਵੇਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਟੈਸਟਾਂ ਰਾਹੀਂ ਪ੍ਰੈਕਟਿਸ ਵੀ ਕਰਵਾਈ ਜਾਏਗੀ। ਸੋ ਇਹ ਬੈਚ ਜੁਆਇਨ ਕਰ ਲਿਓ ਤੇ ਕਲਾਸਾਂ ਬਾਈ ਪੁਰਾਣੀਆਂ ਰਿਕਾਰਡਡ ਕਲਾਸਾਂ ਹੀ ਹੈ, ਤੇ ਕੋਈ ਕਨਫਿਊਜ਼ਨ ਤੁਸੀਂ ਨਾ ਰੱਖਿਓ ਵੀ ਕਲਾਸਾਂ ਕਿਸ ਤਰੀਕੇ ਦੀ ਹੋਏਗੀ। ਹਾਂ, ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਤਿਆਰੀ ਵਿੱਚ ਕੋਈ ਕਮੀ ਨਹੀਂ ਰਹਿਣ ਵਾਲੀ, ਤਿਆਰੀ ਤੁਸੀਂ ਇੱਥੇ ਆਰਾਮ ਨਾਲ ਕਰ ਸਕਦੇ ਹੋ। ਸੋ ਆਫਰ ਤੁਸੀਂ ਧਿਆਨ ਰੱਖ ਲਿਓ ਬਈ ਅੱਜ ਵਾਸਤੇ ਰਹਿਣ ਵਾਲਾ ਹੈ, ਠੀਕ ਹੈ, ਬਾਅਦ ਦੇ ਵਿੱਚ ਮੈਸੇਜ ਨਾ ਕਰਿਓ। ਸੋ ਫਟਾਫਟ ਜੁਆਇਨ ਕਰ ਲਿਓ ਬਾਈ। ਬਾਕੀ ਤੁਹਾਡਾ ਸਵਾਲ ਹੋਏ, ਕੋਈ ਡਾਊਟ ਹੋਏ, ਕਮੈਂਟ ਕਰਕੇ ਪੁੱਛਣਾ ਚਾਹੁੰਦੇ ਹੋ ਪੁੱਛ ਲਿਓ। ਆਪਾਂ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।